ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਇੱਕ ਨਵੀਂ ਵੀਡੀਓ। ਵੀਡੀਓ ਦੇ ਵਿੱਚ ਮੈਂ ਉਹ ਗੱਲਾਂ ਸਪਸ਼ਟ ਕਰਨ ਲੱਗੀ ਹਾਂ ਪਰਤ ਦਰ ਪਰਤ, ਜਿਹੜੀਆਂ ਅਸੀਂ ਅਣਜਾਣ ਆ, ਜਿਹਨਾਂ ਗੱਲਾਂ ਤੋਂ ਸਾਨੂੰ ਉਹਨਾਂ ਵਿਚਲਾ ਬੁਨਿਆਦੀ ਫਰਕ ਨਹੀਂ ਪਤਾ, ਵਖਰੇਵਾਂ ਅੰਤਰ ਨਹੀਂ ਪਤਾ। ਸਾਨੂੰ ਉਹ ਦੋ ਚੀਜ਼ਾਂ ਇੱਕੋ ਜਿਹੀਆਂ ਲੱਗਦੀਆਂ ਨੇ, ਦੋ ਸ਼ਬਦ ਇੱਕੋ ਜਿਹੇ ਲੱਗਦੇ ਨੇ ਜਦੋਂ ਉਹ ਜਨਮ ਪੱਤਰੀ ਵਿੱਚ ਨਜ਼ਰ ਆਉਂਦੇ ਨੇ, ਜਦੋਂ ਕੋਈ ਸਾਨੂੰ ਵਿਦਵਾਨ ਦੱਸਦਾ ਕਿ ਤੁਹਾਡੀ ਜਨਮ ਪੱਤਰੀ 'ਚ ਇਹ ਵਾਲਾ ਦੋਸ਼ ਹੈ। ਦੋ ਸ਼ਬਦ ਨੇ, ਪਿਤਰ ਰਿਣ, ਪਿਤਰ ਦੋਸ਼, ਨਹੀਂ ਪਤਾ, ਡਰ ਜਾਈਦਾ, ਥਰ ਥਰ ਕੰਬਣ ਲੱਗ ਪਈਦਾ। ਮੈਂ ਅੱਜ ਨਾ ਇਹਨਾਂ ਦੋਵਾਂ ਸ਼ਬਦਾਂ ਹੇਠ ਛੁਪੀਆਂ ਪਰਤਾਂ ਦੀ ਸੱਚਾਈ ਜਿਹੜੀ ਆ ਵਨ ਬਾਏ ਵਨ ਖੋਲ੍ਹਣ ਲੱਗੀ ਹਾਂ। ਠੀਕ ਹੈ ਜੀ, ਰੁਕੋ ਜਰਾ। ਨਹੀਂ ਜਾਣਦੇ ਤੁਸੀਂ ਕਿ ਇਹ ਦੋਨੇ ਗੱਲਾਂ ਵੱਖ-ਵੱਖ ਨੇ। ਲੋਕਾਂ ਨੇ ਅੱਜ ਤੱਕ ਇਹਨਾਂ ਨੂੰ ਇੱਕੋ ਹੀ ਸਮਝਿਆ ਤੇ ਸਮਝਾਇਆ ਵੀ ਔਰ ਫਾਇਦੇ ਵੀ ਚੱਕੇ, ਪਰ ਇਹਨਾਂ ਵਿਚਲਾ ਫਰਕ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਵੀਡੀਓ ਦੇ ਅੰਤ ਤੱਕ ਰਹਿਣਾ, ਕਿਉਂਕਿ ਮੈਂ ਇੱਕ ਐਸਾ ਗੁਪਤ ਉਪਾਅ ਵੀ ਦੱਸਣਾ ਹੈ ਜੋ ਵੈਦਿਕ ਗ੍ਰੰਥਾਂ 'ਚੋਂ ਹੁੰਦਾ ਹੈ। ਗੱਲ ਸੁਣੋ, ਵਨ ਬਾਏ ਵਨ ਦੱਸਾਂਗੇ ਆਰਾਮ ਨਾਲ। ਪਹਿਲਾਂ ਪਿਤਰ ਰਿਣ ਨੂੰ ਸਮਝ ਲਓ। ਪਿਤਰ ਰਿਣ ਕੀ ਹੈ? ਵੈਦਿਕ ਮਤ ਅਨੁਸਾਰ ਹਰ ਮਨੁੱਖ ਤਿੰਨ ਕਰਜ਼ੇ ਲੈ ਕੇ ਜਨਮ ਲੈਂਦਾ ਹੈ। ਇੱਕ ਹੈ ਦੇਵ ਰਿਣ। ਰਿਣ ਹੁੰਦਾ ਕਰਜ਼ਾ, ਪ੍ਰਕਿਰਤੀ ਤੇ ਦੇਵਤਿਆਂ ਦਾ ਕਰਜ਼ਾ, ਜੋ ਚਾਰ ਤਰੀਕਿਆਂ ਨਾਲ ਅਸੀਂ ਚੁਕਾਉਣਾ ਹੈ, ਯਜਨਾ ਤੇ ਪ੍ਰਾਰਥਨਾ ਨਾਲ। ਦੂਜੇ ਦੋ ਤਰੀਕੇ ਮੈਂ ਬਾਅਦ ਚ ਦੱਸਦੀ ਹਾਂ। ਅਸਲ 'ਚ ਅਸੀਂ ਹਵਾ, ਪਾਣੀ, ਧਰਤੀ, ਅੱਗ ਅਤੇ ਆਕਾਸ਼ ਰਾਹੀਂ ਜੀਵਨ ਪ੍ਰਾਪਤ ਕਰਦੇ ਹਾਂ। ਇਹ ਸਭ ਦੇਵਤਿਆਂ ਦੇ ਰੂਪ ਆ। 21ਵੀਂ ਸਦੀ 'ਚ ਵਿਗਿਆਨਕ ਸੋਚ ਲੱਖ ਹੋਵੇ ਤੁਹਾਡੀ, ਆਪਣੀਆਂ ਬੇਸਿਕਸ ਮੂਲ ਨੂੰ ਨਹੀਂ ਬਦਲ ਸਕਦੇ। ਇਸ ਕਰਜ਼ੇ ਨੂੰ ਯਜਨਾ, ਹਵਨ ਦੋ ਚੀਜ਼ਾਂ ਦੱਸਦੀਆਂ, ਜਪ ਤੇ ਪ੍ਰਾਰਥਨਾ ਦੋ ਚੀਜ਼ਾਂ ਹੋਰ ਰਾਹੀਂ ਚੁਕਾਇਆ ਜਾ ਸਕਦਾ ਹੈ। ਰਿਸ਼ੀ ਰਿਣ ਕੀ ਹੈ? ਰਿਸ਼ੀਆਂ ਦਾ ਕਰਜ਼ਾ ਜੋ ਗਿਆਨ ਤੇ ਸੰਸਕਾਰ ਫੈਲਾਉਣ ਨਾਲ ਚੁਕਤਾ ਕੀਤਾ ਜਾਂਦਾ ਹੈ। ਰਿਸ਼ੀਆਂ ਨੇ ਸਾਨੂੰ ਵੇਦ, ਸ਼ਾਸਤਰ, ਧਾਰਮਿਕ ਗਿਆਨ ਦਿੱਤਾ ਨਾ, ਇਹ ਰਿਣ ਸਾਡੇ ਲਈ ਹੈ ਔਰ ਬੜਾ ਭਾਰੀ ਰਿਣ ਆ। ਗਿਆਨ ਨੂੰ ਸਵੀਕਾਰ ਕਰਨਾ, ਗਿਆਨ ਦੇਣਾ, ਗਿਆਨ ਵੰਡਣਾ, ਗਿਆਨ ਲਿਖਣਾ। ਇਹ ਰਿਣ ਅਸੀਂ ਗ੍ਰੰਥਾਂ ਦਾ ਅਧਿਐਨ ਕਰਕੇ, ਸੱਚਾ ਗਿਆਨ ਸਿੱਖ ਕੇ ਤੇ ਸੰਤਾਨ ਨੂੰ ਸੰਸਕਾਰ ਦੇ ਕੇ ਚੁਕਾਉਂਦੇ ਹਾਂ, ਪੀੜ੍ਹੀ ਦਰ ਪੀੜ੍ਹੀ। ਪਿਤਰ ਰਿਣ ਮਾਪਿਆਂ ਤੇ ਵੰਸ਼ ਦਾ ਕਰਜ਼ਾ ਜੋ ਸੇਵਾ, ਸ਼ਰਾਧ ਤੇ ਤਰਪਣ ਨਾਲ ਪੂਰਾ ਹੁੰਦਾ ਹੈ। ਅਸੀਂ ਆਪਣੇ ਮਾਪਿਆਂ ਅਤੇ ਵੰਸ਼ ਰਾਹੀਂ ਮਨੁੱਖੀ ਜਨਮ ਪ੍ਰਾਪਤ ਕੀਤਾ ਹੈ। ਇਸ ਕਰਜ਼ੇ ਨੂੰ ਮਾਪਿਆਂ ਦੀ ਸੇਵਾ, ਅਦਬ, ਸ਼ਰਾਧ, ਤਰਪਣ ਅਤੇ ਸੰਤਾਨ ਦੇ ਰਾਹੀਂ ਪੂਰਾ ਕੀਤਾ ਜਾਂਦਾ ਹੈ। ਮਾਪਿਆਂ ਦਾ ਸਤਿਕਾਰ ਕਰੋਗੇ, ਕੱਲ੍ਹ ਮੈਂ ਸ਼ਾਰਟ ਬਣਾਈ ਹੈ, ਦੇਖ ਲਿਓ। ਜੋ ਮਨੁੱਖ ਪਿਤਰ ਰਿਣ ਨਹੀਂ ਚੁਕਾਉਂਦਾ, ਉਹਦੀਆਂ 100 ਉਪਾਸਨਾਵਾਂ ਵੀ ਅਧੂਰੀਆਂ ਰਹਿੰਦੀਆਂ।
ਉਸ ਦੇ ਸਾਰੇ ਕਰਮ ਅਧੂਰੇ ਰਹਿੰਦੇ ਆ। ਸੋ ਜਿਨ੍ਹਾਂ ਨੇ ਪਿਤਰ ਰਿਣ ਨਹੀਂ ਚੁਕਾਇਆ, ਉਹਨਾਂ ਦੀ ਆਤਮਾ ਨੂੰ ਮੌਤ ਤੋਂ ਬਾਅਦ ਪ੍ਰੇਤ ਜੋਨੀ ਦੀਆਂ ਤਕਲੀਫਾਂ ਸਹਿਣੀਆਂ ਪੈਂਦੀਆਂ। ਸੋ ਪਿਤਰ ਰਿਣ ਬਾਰੇ ਮੈਂ ਵਨ ਬਾਏ ਵਨ ਬੜੇ ਆਸਾਨ ਸ਼ਬਦਾਂ 'ਚ ਤੁਹਾਨੂੰ ਦੱਸ ਦਿੱਤਾ ਕਿ ਪਿਤਰ ਰਿਣ ਕੀ ਹੈ। ਹੁਣ ਵਾਰੀ ਆ ਗਈ ਕਿ ਪਿਤਰ ਦੋਸ਼ ਕੀ ਹੈ। ਇਹ ਜੋਤਿਸ਼ ਦਾ ਟੈਕਨੀਕਲ ਸ਼ਬਦ ਹੈ, ਜੋਤਿਸ਼ ਦੀ ਭਾਸ਼ਾ। ਕੁੰਡਲੀ ਵਿੱਚ ਜਿਹੜੀ ਸਾਡੀ ਜਨਮ ਪੱਤਰੀ ਹੈ, ਕੁੰਡਲੀ ਵਿੱਚ ਜਦੋਂ ਰਾਹੂ, ਕੇਤੂ ਜਾਂ ਸ਼ਨੀ ਸੂਰਜ ਜਾਂ ਫਿਰ ਲਗਨ ਦੇ ਨਾਲ ਖਰਾਬ ਸੰਜੋਗ ਜਾਂ ਸੰਬੰਧ ਬਣਾਉਂਦੇ ਆ ਤਾਂ ਪਿਤਰ ਦੋਸ਼ ਬਣਦਾ ਹੈ। ਠੀਕ ਹੈ। ਕੁਝ ਖਾਸ ਸੰਜੋਗ ਤੁਹਾਡੀ ਜਨਮ ਪੱਤਰੀ ਦੇ ਦਰਸਾਉਂਦੇ ਆ ਕਿ ਪਿਤਰ ਅਸੰਤੁਸ਼ਟ ਹਨ ਅਤੇ ਕਰਮਿਕ ਕਰਜ਼ਾ ਅਜੇ ਤੱਕ ਚੁਕਾਇਆ ਨਹੀਂ ਗਿਆ। ਕਰਮਿਕ ਕਰਜ਼ੇ ਬਾਰੇ ਤੁਹਾਡੀ ਵੀਡੀਓ ਮੈਂ ਤੁਹਾਨੂੰ ਦੇ ਚੁੱਕੀ ਹਾਂ। ਠੀਕ ਹੈ। ਜਦੋਂ ਸੰਤਾਨ ਸ਼ਰਾਧ ਨਹੀਂ ਕਰਦੀ ਤਾਂ ਪਿਤਰ ਅਸੰਤੁਸ਼ਟ ਰਹਿੰਦੇ ਹਨ ਅਤੇ ਉਹਨਾਂ ਦੀ ਅਸੰਤੁਸ਼ਟੀ ਪਰਿਵਾਰ ਵਿੱਚ ਬਾਧਾਵਾਂ ਪ੍ਰਗਟ ਕਰਦੀ ਹੈ, ਰੁਕਾਵਟਾਂ ਹੋ ਜਾਂਦੀਆਂ ਨਾ। ਮੈਂ ਦੱਸਿਆ ਹੋਇਆ ਕਿਹੜੀਆਂ ਕਿਹੜੀਆਂ ਰੁਕਾਵਟਾਂ, ਰਿਪੀਟ ਕਰਨ ਨਾਲ ਵੀਡੀਓ ਲੰਬੀ ਹੋ ਜਾਂਦੀ ਹੈ। ਜਦੋਂ ਸੂਰਜ ਪਲੱਸ ਰਾਹੂ ਯੁਤੀ ਹੈ ਜਾਂ ਕੇਤੂ ਯੁਤੀ ਹੈ, ਉਹਦਾ ਸੰਜੋਗ ਹੋ ਜਾਂਦਾ, ਜਾਂ ਤੁਹਾਡੀ ਜਨਮ ਪੱਤਰੀ ਦੇ ਚੌਥੇ ਨੌਵੇਂ ਘਰ ਵਿੱਚ ਪਾਪ ਗ੍ਰਹਿ ਹੋ ਜਾਣ, ਤਾਂ ਇਹ ਸਭ ਪਿਤਰ ਦੋਸ਼ ਦੇ ਸੰਕੇਤ ਹੈ। ਦੱਸ ਦਿੱਤਾ ਤੁਹਾਨੂੰ ਪਿਤਰ ਦੋਸ਼ ਵੀ ਜਨਮ ਪੱਤਰੀ 'ਚ ਹੁੰਦਾ ਹੈ ਤੇ ਪਿਤਰ ਰਿਣ ਅਸੀਂ ਬਾਈ ਬਰਥ ਲਿਆਉਂਦੇ ਹਾਂ। ਫਿਰ ਮੈਂ ਜੇ ਸਾਰਾਂਸ਼ ਰੂਪ 'ਚ ਦੋ ਲਾਈਨਾਂ 'ਚ ਸਮਝਾਉਣਾ ਹੋਵੇ ਮੁੱਖ ਫਰਕ ਤਾਂ ਕੀ ਹੈ? ਪਿਤਰ ਰਿਣ ਕੀ ਹੈ? ਧਾਰਮਿਕ ਜ਼ਿੰਮੇਵਾਰੀ ਹੈ ਜੋ ਲਗਭਗ ਹਰ ਮਨੁੱਖ ਕੋਲ ਹੁੰਦੀ ਹੈ, ਹਰ ਮਨੁੱਖ ਦੇ ਹਿੱਸੇ ਆਈ ਹੁੰਦੀ ਹੈ ਔਰ ਇਹ ਚੁਕਾਉਣਾ ਪੈਂਦਾ ਪਿਤਰ ਰਿਣ। ਠੀਕ ਹੈ ਜੀ। ਪਰ ਜਿਹੜਾ ਪਿਤਰ ਦੋਸ਼ ਹੈ ਉਹ ਸਾਡੀ ਇੰਡੀਵਿਜੂਅਲ ਜਨਮ ਕੁੰਡਲੀ 'ਚ ਹੋਏਗਾ, ਜੋਤਿਸ਼ਕ ਗ੍ਰਹਿ ਯੋਗ ਨੇ ਜੋ ਸਿਰਫ ਕੁਝ ਕੁੰਡਲੀਆਂ 'ਚ ਹੁੰਦਾ ਹੈ, ਉਹ ਸਾਰਿਆਂ 'ਚ ਨਹੀਂ ਹੁੰਦਾ, ਪਰ ਪਿਤਰ ਰਿਣ ਸਾਰਿਆਂ 'ਚ ਹੁੰਦਾ। ਸੋ ਪਿਤਰ ਰਿਣ ਹਰ ਕੋਈ ਜਨਮ ਲੈਂਦਾ ਹੈ ਪਿਤਰ ਰਿਣ ਸਮੇਤ, ਤੇ ਪਿਤਰ ਦੋਸ਼ ਕੇਵਲ ਉਸੇ ਨੂੰ ਹੁੰਦਾ ਹੈ ਜਿੱਥੇ ਗ੍ਰਹਿ ਯੋਗ ਬਣੇ ਆ ਜਾਂ ਪਿਤਰ ਅਸੰਤੁਸ਼ਟ ਹਨ। ਅੱਜ ਦਾ ਗੁਪਤ ਉਪਾਅ ਰੇਅਰੈਸਟ, ਮੱਸਿਆ ਦੇ ਦਿਨ ਇੱਕ ਭਾਂਡੇ 'ਚ ਤੁਸੀਂ ਜਲ ਲੈ ਲਓ, ਚੁਟਕੀ ਭਰ ਕਾਲੇ ਤਿਲ ਪਾ ਲਓ, ਇੱਕ ਪਿੱਪਲ ਦਾ ਸਾਫ ਸੁਥਰਾ ਅਖੰਡਿਤ ਪੱਤਾ ਲੈ ਲਓ, ਦੱਖਣ ਵੱਲ ਮੂੰਹ ਕਰਕੇ ਹੌਲੀ ਹੌਲੀ ਜਲ ਅਰਪਿਤ ਕਰੋ। ਇਸ ਦੇ ਨਾਲ ਪਿੱਤਰ ਖੁਸ਼ ਹੁੰਦੇ ਆ ਤੇ ਵੰਸ਼ ਦੀਆਂ ਰੁਕਾਵਟਾਂ ਘਟਦੀਆਂ। ਕਮੈਂਟ ਕਰਕੇ ਮੈਨੂੰ ਦੱਸਣਾ ਹੈ ਕਿ ਤੁਹਾਨੂੰ ਪਿੱਤਰ ਰਿਣ ਤੇ ਪਿੱਤਰ ਦੋਸ਼ ਵਿਚਲਾ ਇਹ ਫਰਕ ਪਹਿਲਾਂ ਤੋਂ ਪਤਾ ਸੀ ਮੇਰੀ ਇਹ ਵੀਡੀਓ ਸੁਣਨ ਤੋਂ? ਸੱਚ ਬੋਲ ਦਿਆ ਕਰੋ ਇੱਕ ਵਾਰੀ ਕਮੈਂਟ 'ਚ। ਕਮੈਂਟ ਤੁਸੀਂ ਬਿਲਕੁਲ ਨਹੀਂ ਕਰਦੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੋਰ ਦੁਰਲੱਭ ਜਾਣਕਾਰੀਆਂ ਲੈ ਕੇ ਮੈਂ ਅਗਲੀ ਵੀਡੀਓ 'ਚ ਮਿਲਾਂਗੀ। ਰੱਖਣਾ ਆਪਣਾ ਖਿਆਲ, ਪਿੱਤਰਾਂ ਪ੍ਰਤੀ ਹੋ ਜਾਓ ਸ਼ਰਧਾਵਾਨ। ਜੇ ਚਾਹੁੰਦੇ ਹੋ ਸੁਖੀ ਜੀਵਨ, ਕਰੋ ਪਹਿਲਾਂ ਘੋਖ ਪੜਤਾਲ। ਜੇ ਮਨ ਮੰਨੇ ਤਾਂ ਫਿਰ ਮੇਰੀਆਂ ਦੱਸੀਆਂ ਵਿਧੀਆਂ ਨੂੰ ਫੋਲੋ ਕਰਿਓ। ਕਾਰਨ ਮੈਂ ਤੁਹਾਨੂੰ ਮਜਬੂਰ ਨਹੀਂ ਕਰਾਂਗੀ। ਮੇਰੇ ਮੰਚ ਤੇ ਤੁਸੀਂ ਤਾਂ ਜੁੜਨਾ ਹੈ ਜੇ ਤੁਹਾਡਾ ਮਨ ਮੰਨੇ।
ਅਨੇਕਾਂ ਅਨੇਕ ਚੈਨਲ ਘੁਮਾ ਘੁਮਾ ਜਦੋਂ ਸੁਣਦੇ ਹੋ, ਦੇਖਦੇ ਹੋ, ਕਨਫਿਊਜ਼ਨ ਪੈਦਾ ਹੁੰਦੀ ਹੈ। ਸੀਮਤ ਰਹੋ, ਬੇਸ਼ੱਕ ਮੇਰਾ ਚੈਨਲ ਛੱਡ ਦਿਓ, ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਚੁਣੋ ਨਾ, ਉਹ ਸਿਲੈਕਟਿਵ ਜਿਹਾ YouTube ਦੇ ਅਥਾਹ ਸਾਗਰ ਚੋਂ ਚੁਣ ਲਓ ਚੀਜ਼ਾਂ, ਕੀਮਤੀ ਮੋਤੀ, ਦੋ ਚਾਰ ਚੈਨਲ ਰੱਖੋ, ਉਹ ਤੁਹਾਨੂੰ ਗਿਆਨ ਵਧਾਉਣਗੇ ਤੁਹਾਡਾ। ਉਹ ਨਹੀਂ ਕਿ ਪਿਛਲਾ ਪੜ੍ਹਿਆ, ਹੁਣ ਸੁਣਿਆ, ਭੁੱਲ ਗਿਆ, ਉਹ ਭੁੱਲ ਗਿਆ, ਆਹ ਭੁੱਲ ਗਿਆ, ਸੋ ਉਹ ਰਲਗੱਡ ਨਹੀਂ ਹੋਣਗੇ। ਠੀਕ ਹੈ ਜੀ। ਤੁਸੀਂ ਸਾਫ਼ ਸੁਥਰੀਆਂ ਵੀਡੀਓਜ਼, ਸਾਫ਼ ਸੁਥਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਟੇਸਟ ਹੁੰਦਾ ਆਪਣਾ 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 ਹੁੰਦਾ, ਸਭ ਦਾ ਸਵਾਦ ਆਪਣਾ ਆਪਣਾ ਹੈ ਨਾ। ਕਿਸੇ ਨੂੰ ਘੀਆ ਦੀ ਸਬਜ਼ੀ ਹਫ਼ਤਾ ਭਰ ਬੁਰੀ ਨਹੀਂ ਲੱਗਦੀ, ਤਾਂ ਕਈ ਖਾ ਖਾ ਹੀ ਨਹੀਂ ਪਾਉਂਦੇ, ਉਹ ਕਹਿੰਦੇ ਮੈਂ ਅੱਜ ਰੋਟੀ ਖਾਣੀ ਹੀ ਨਹੀਂ। ਸੋ ਇਹ ਟੇਸਟ ਹੈ ਆਪਣਾ ਆਪਣਾ, ਸੋਚ ਸਵਾਦ ਹੈ ਆਪਣਾ ਆਪਣਾ, ਅਸਥੈਟਿਕ ਸੈਂਸ ਹੈ ਆਪਣੀ ਆਪਣੀ। ਇਹਦੇ ਲਈ ਮੈਂ ਮਜਬੂਰ ਨਹੀਂ ਕਰ ਸਕਦੀ। ਪਰ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨੀ ਹੈ। ਲਾਈਕ ਦਾ ਮੰਨ ਲਓ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ। ਸ਼ੇਅਰ ਕਰਨ ਦਾ ਮਤਲਬ ਤੁਹਾਨੂੰ ਲੱਗਦਾ ਇਹ ਵਿਚਾਰ ਹੋਰ ਪਾਸੇ ਵੀ ਵੰਡੇ ਜਾਣੇ ਚਾਹੀਦੇ ਆ। ਸ਼ੇਅਰ ਕਰ ਦਿਆ ਕਰੋ, ਕੁਛ ਮੁੱਲ ਨਹੀਂ ਲੱਗਦਾ। ਨਿੱਕੇ ਨਿੱਕੇ ਬਟਨ ਨੇ, ਪਰ ਇਹਨਾਂ ਦਾ ਮਹੱਤਵ ਬਹੁਤ ਆ ਉਹਦੇ ਲਈ ਜੋ ਮਿਹਨਤ ਕਰਕੇ ਤੁਹਾਡੇ ਸਨਮੁਖ ਵੀਡੀਓ ਪੇਸ਼ ਕਰਦਾ ਹੈ, ਚਾਹੇ ਆਪ ਆਉਂਦਾ ਹੈ ਔਨ the camera, ਚਾਹੇ ਆਫ the camera. ਗੱਲ ਤਾਂ ਵਿਚਾਰਾਂ ਦੀ ਹੈ ਨਾ। ਮੈਂ ਜਲਦ ਹੀ ਔਨ the camera ਵੀ ਆਇਆ ਕਰਾਂਗੀ, ਕੋਈ ਇੱਦਾਂ ਦਾ ਹਰਜ ਨਹੀਂ ਹੈ। ਸੋ ਮੇਰੇ ਚੈਨਲ ਨਾਲ ਬਣੇ ਰਹਿਣਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ channel. Thank you, till then.